ਅਸਲਾਮ ਅਲੈਕੁਮ, ਸਤਿ ਸ੍ਰੀ ਅਕਾਲ, ਕਿੱਦਾਂ ਹਾਲ ਚਾਲ ਵੀਰੋ, ਠੀਕ ਠਾਕ ਹੋ? ਲਓ ਜੀ, Punjab ਦੇ ਵਿੱਚ ਇੰਨਾ ਸੈਲਾਬ, ਹੜ੍ਹ ਤੇ ਇੰਨਾ ਕੁਛ ਤੇ ਇੰਨਾ ਨੁਕਸਾਨ ਹੋ ਗਿਆ, ਪਰ ਪੰਜਾਬੀ ਫੇਰ ਵੀ ਪਾਣੀ ਦੇ ਵਿੱਚ ਬਹਿ ਕੇ ਕਹਿੰਦੇ ਪਏ ਨੇ ਚੜ੍ਹਦੀ ਕਲਾ।
ਚੜ੍ਹਦੀ ਕਲਾ, ਚੜ੍ਹਦੀ ਕਲਾ।
ਤੇ ਇਸ ਚੀਜ਼ ਦੇ ਉੱਤੇ, ਉਹਨਾਂ ਦੇ ਇਸ ਅਲਫਾਜ਼ ਦੇ ਉੱਤੇ ਤੇ ਉਹਨਾਂ ਦੇ ਚਿਹਰੇ ਤੇ ਖੁਸ਼ੀਆਂ ਵੇਖ ਕੇ ਵੀ ਲੋਕਾਂ ਨੇ ਉਹਨਾਂ ਤੇ ਉਂਗਲੀਆਂ ਚੁੱਕੀਆਂ। ਇੱਕ ਬਾਬਾ ਜੀ ਨੇ ਘਰ, ਪਾਣੀ, ਹਰ ਚੀਜ਼ ਤਕਰੀਬਨ ਡੁੱਬ ਗਈ ਹੋਈ ਹੈ, ਕਸ਼ਤੀ ਦੇ ਵਿੱਚ ਬੈਠੇ ਹੋਏ ਨੇ, ਚਿਹਰੇ ਤੇ ਖੁਸ਼ੀ ਹੈ, ਹਾਸਾ ਹੈ, ਚੜ੍ਹਦੀ ਕਲਾ ਹੈ। ਇਸ ਚੀਜ਼ ਦੇ ਉੱਤੇ ਚੰਡੀਗੜ੍ਹ ਦੀਆਂ ਕੋਈ ਹਿੰਦੀ ਕੁੜੀਆਂ ਸੀ, ਉਹਨਾਂ ਨੇ ਸਵਾਲ ਚੁੱਕਿਆ ਹੈ ਕਿ ਇਹਨਾਂ ਨੂੰ ਕਾਹਦੀਆਂ ਖੁਸ਼ੀਆਂ ਚੜੀਆਂ ਹੋਈਆਂ ਨੇ ਯਾਰ, ਉਹਨਾਂ ਦਾ ਸਭ ਕੁਝ ਡੁੱਬ ਗਿਆ ਹੋਇਆ ਹੈ ਤੇ ਪਰ ਉਹ ਫਿਰ ਵੀ ਕਹਿੰਦੇ ਨੇ ਚੜ੍ਹਦੀ ਕਲਾ ਹੈ।
ਅੱਛਾ, ਉਹ ਇਸ ਚੀਜ਼ ਤੇ ਵੀ ਇਹ ਤਨਕੀਦ ਦਾ ਨਿਸ਼ਾਨਾ ਬਣਾਉਂਦੇ ਪਏ ਨੇ ਕਿ ਤੁਸੀਂ ਆਪਣਾ ਤੁਹਾਡਾ ਇੰਨਾ ਕੁਝ ਬਰਬਾਦ ਹੋ ਗਿਆ, ਤੁਸੀਂ ਫਿਰ ਹੱਸਦੇ ਖੇਲਦੇ ਪਏ ਹੋ।
ਤਨਕੀਦ ਦਾ ਨਿਸ਼ਾਨਾ ਬਣਾਇਆ ਗਿਆ ਸੀ। ਹਾਂ, ਹੱਸਦੇ ਖੇਡਦੇ ਪਏ ਨੇ, ਉਹ ਕਹਿੰਦੇ ਚੜ੍ਹਦੀ ਕਲਾ, ਮਾਲਕ ਨੇ ਦਿੱਤਾ ਸੀ, ਮਾਲਕ ਨੇ ਲੈ ਲਿਆ, ਮਾਲਕ ਫੇਰ ਦੇ ਦੇਗਾ। ਚਲੋ ਜੀ, ਐਸੇ ਚੀਜ਼ ਦੇ ਉੱਤੇ ਵੀਡੀਓ ਹੈਗੀ ਇੱਕ ਬਾਬਾ ਜੀ ਜਿਹੜੇ ਸਭ ਕੁਝ ਉਹਨਾਂ ਦਾ ਡੁੱਬ ਗਿਆ ਹੋਇਆ ਹੈ, ਪਰ ਫੇਰ ਵੀ ਚਿਹਰੇ ਤੇ ਹਾਸੀਆਂ ਤੇ ਖੁਸ਼ੀਆਂ ਨੇ।
ਇਸੇ ਤਰ੍ਹਾਂ ਹੀ।
ਪਾਣੀ ਹੀ ਰਹੇ ਆ ਤੇ ਸਾਨੂੰ ਡਰ ਕਾਹਤੋਂ ਹੋਣਾ? ਰਿਸ਼ਤੇਦਾਰ ਲਾਉਂਦੇ ਕਿੱਦਾਂ ਆਖੀਦਾ, ਬੜੇ ਨਜ਼ਾਰੇ ਨੇ, ਠੰਡੀ ਹਵਾ ਆਉਂਦੀ ਆ।
ਆਏ ਹਾਏ ਹਾਏ, ਦੇਖੋ।
ਇਹ ਬਾਬਾ ਜੀ ਕਹਿੰਦੇ ਖਰਾਬੇ ਦਵਾਓ ਐਤਕੀ, ਮੁਆਵਜ਼ਾ ਦਵਾਓ।
ਯਾਰ ਕੀ ਚੜ ਜਾ ਮੋਦੀ ਮੋਦੀ ਦੀ ਇੱਕ ਦੇ ਮਾਰ ਕੇ ਛਾਲ ਨਾ ਤੇ।
ਦੇਖੋ ਜੀ
ਹਾਂ, ਬਾਹਲੀ ਚੜ੍ਹਦੀ ਕਲਾ 'ਚ ਗੱਲ ਕਰਦੇ ਹੋ ਤੁਸੀਂ।
ਕੈਸੀ
ਤੇ ਕੀ ਕਰ- ਕੀ ਕਰੀਏ, ਮਰਜ਼ੀ ਕਰਨੀ ਪੈਣੀ ਤੇ ਜੋ ਵਾ- ਮਾਹੌਲ ਕੀਤਾ ਉਹੀ ਕਰਨਾ। ਪਾਣੀ ਦੇ ਵਿੱਚ ਹੀ ਸੁੱਤੇ ਰਾਤ।
ਤੇ ਡਰ ਨਹੀਂ ਲੱਗਿਆ ਪਾਣੀ ਵੱਧਦਾ ਜੀ?
ਕੀ ਕਰੀਏ, ਡਰ ਲੱਗਦਾ ਫਿਰ ਜਾਵਾਂ ਤੇ ਨਹੀਂ ਕੋਈ ਰਾਤ ਨੂੰ ਸਾਰ ਕੋਈ ਨਹੀਂ ਲੈਂਦਾ।
ਪਾਣੀ ਦੇ ਵਿੱਚ ਹੀ ਰਾਤ ਸੁੱਤੇ ਨੇ।
ਪਾਣੀ ਦਾ ਤਾਂ ਨਹੀਂ ਨਾ ਪਤਾ ਵੀ ਕਿਹੜੇ ਵੇਲੇ ਵੱਜ। ਮੈਂ ਤਾਂ
ਉਹ ਤੇ ਹੈ ਯਾਰ, ਇਹ ਇੰਨਾ ਵਾ ਥੋੜਾ ਜਿਹਾ ਸਾਡਾ ਇੰਨਾ ਵਾ ਹਿੱਸਾ ਹੀ ਖਿੱਚੇ ਆ,
ਅੱਛਾ, ਪਿੱਛੇ ਪਾਣੀ ਵੇਖੋ ਕਿਵੇਂ ਚੱਲਦਾ ਪਿਆ, ਜਿਵੇਂ ਦਰਿਆ ਨਹੀਂ ਹੁੰਦਾ ਕੋਈ।
ਪਾਣੀ ਪਾਣੀ ਚੱਲ ਹੂੰ ਤੇ ਉਹਨਾਂ ਦੀ ਜ਼ਮੀਨਾਂ ਨੇ ਜਿਹਦੇ ਜਿੱਥੇ ਵਿੱਚ
ਇੰਨਾ ਬਚਾਅ ਵਾ।
ਹਾਂਜੀ।
ਖੜੇ ਨੇ।
ਹਾਂ, ਇੰਨਾ ਚਲੋ ਹਿਰਖ ਤੇ ਹੁੰਦਾ ਹੀ ਆ। ਹੁਣ ਮੇਰਾ ਪੰਦਰਾਂ ਸੋਲਾਂ ਲੱਖ ਦਾ ਝੋਨਾ ਸੀ ਜਿਹੜਾ ਇੱਕ ਦੁੱਕੀ ਰੁਪਈਏ ਦੀ ਝੋ ਸੈ ਨਹੀਂ ਨਿਕਲੇ।
ਹੂੰ।
ਆਹ ਇਹੋ ਜਿਹਾ ਦੁੱਖ ਲੱਗਦਾ ਤੇ ਇਹ ਪਾਣੀ ਪੂਣੀ ਦਾ ਤਾਂ ਨਹੀਂ ਸਾਨੂੰ ਦੁੱਖ ਕੋਈ।
ਪੰਦਰਾਂ ਲੱਖ ਦਾ ਉਹਨਾਂ ਦਾ ਝੋਨਾ ਜਿਹੜਾ ਉਹਨਾਂ ਨੇ ਟਾਈਟਲ ਵਿੱਚ ਦੱਸਿਆ ਸੀ ਜਿਹੜਾ ਬਰਬਾਦ ਹੋ ਗਿਆ।
ਪੰਦਰਾਂ ਲੱਖ ਦਾ ਬਰਬਾਦ ਹੋ ਗਿਆ।
ਹਾਂ,
ਸਮਾਨ ਰੱਖ ਕੇ ਟੂਬ ਦੇ ਉੱਤੇ ਬਹਿ ਕੇ ਐ ਕਰਦਾ ਤੁਰਿਆ ਗਿਆ।
ਪਾਣੀ ਆ ਗਿਆ, ਮੈਂ ਦੱਸਦਾ ਜੇ ਕਿਸੇ ਨਾ ਸਮਝੇ। ਇਹ ਕਹਿੰਦੇ ਵੀ ਪਾਣੀ ਆ ਗਿਆ ਤੇ ਉਹ ਟਿਊਬ ਕਿਹੜੀ ਸੀਗੀ, ਉਹ ਮੋਟਰਸਾਈਕਲ ਦੀ ਕਿ ਉਹ ਗ- ਟਰੈਕਟਰ ਵਾਲੀ?
ਨਹੀਂ ਨਹੀਂ, ਆਪਣੇ ਆਪ ਦੀ ਟਰੈਕਟਰ ਵਾਲੀ ਵੱਡੀ।
ਟਰੈਕਟਰ ਵਾਲੀ ਵੱਡੀ ਟਿਊਬ ਸੀ ਫਿਰ ਤਾਂ। ਹਾਂ ਵੀ ਵੱਡੀ ਟਿਊਬ ਤੇ ਬਹਿ ਗਏ ਤੇ ਹੱਥਾਂ ਦਾ ਚੱਪੂ ਬਣਾ ਬਣਾ ਕੇ ਤੁਰ ਗਏ ਅੱਗੇ ਨੂੰ।
ਆਹ ਤੇ ਆਟਾ ਉਟਾ ਲਿਆਂਦਾ ਸੀ ਉੱਥੇ ਚੁੱਕ ਕੇ ਤੇ ਮੁੜ ਕੇ ਇੱਥੇ ਲ- ਪਾ ਕੇ ਗਾਵਾਂ ਗੂਵਾਂ ਨੂੰ ਪਾ ਆਇਆ ਉੱਥੇ ਮੈਂ।
ਤੁਸੀਂ ਜੁੜੇ ਹੋ ਅੱਖਰ ਦੇ ਨਾਲ ਤੇ ਮੈਂ ਹਾਂ ਨਵਰੀਤ ਸਵੀਆ। ਜਿੱਥੇ ਆ ਮੁਸੀਬਤ ਆ, ਮੁਸੀਬਤ ਦੇ ਵਿੱਚ ਸਹਾਰੇ ਵੀ ਬਣਦੇ ਆ ਲੋਕ। ਬਾਈ ਵਰਗੇ ਕਿਸ਼ਤੀ ਆ ਚੱਪੂ ਦੇ ਨਾਲ ਚਲਾਉਣ ਲਈ ਉਹ ਲਈ ਆਉਂਦੇ ਸੀ ਤੇ ਅਸੀਂ ਸੀਗੇ ਸੰਤ ਸੀਚੇਵਾਲ ਜੀ ਦੇ ਨਾਲ ਤੇ ਇਹ ਕਹਿੰਦੇ ਵੀ ਦੇਗੇ ਸਹਾਰਾ। ਤੇ ਉਹ ਜਿਵੇਂ ਬਸ ਜਿਹੜੀ ਸਾਡੀ ਸਭ ਤੋਂ ਵੱਡੀ ਖਾਸੀਅਤ ਹੈ ਪੰਜਾਬੀਆਂ ਦੀ ਕਿ ਇੱਕ ਦੂਜੇ ਦਾ ਹੱਥ ਫੜ ਕੇ ਜਦੋਂ ਅਸੀਂ ਤੁਰਦੇ ਹਾਂ ਤਾਂ ਸੋਹਣੇ ਲੱਗਦੇ ਹਾਂ, ਤੇ ਬਸ ਉਹ ਉਵੇਂ ਕਿਸ਼ਤੀ ਨੇ ਇੱਕ ਦੂਜੇ ਦਾ ਹੱਥ ਫੜ ਲਿਆ। ਬਾਈ ਅਹ ਕਿੰਨੀ ਦੂਰ ਆ ਤੁਹਾਡਾ ਘਰ?
ਸਾਡਾ ਜੀ ਇੱਥੋਂ ਹੋਊਗਾ ਘੱਟ ਤੋਂ ਘੱਟ ਵੀ ਤਿੰਨ ਇੱਕ ਡੇਢ ਕਿਲੋ ਦੋ ਕਿਲੋਮੀਟਰ ਹੋਊਗਾ
ਦੋ ਕਿਲੋਮੀਟਰ ਪਾਣੀ 'ਚ ਤਾਂ ਬਹੁਤ ਔਖਾ, ਹਵਾ ਦੇ ਉਲਟ ਆਉਂਦੇ ਸੀ ਤੁਸੀਂ।
ਜੀ। ਧੱਕ ਧੱਕ ਸਹਿਜੇ ਜੇ ਵੇਖਿਆ ਤੇ ਮੁੰਡਾ ਲਿਆਉਣ ਡਿਆ ਮੰਦਾ ਹਾਲ ਸੀ, ਤੇ ਜੇ ਬਾਬੇ ਜੀ ਹੁਣ ਜਨਾਬ ਮਿਲਦੇ ਤੇ ਅਸੀਂ ਸਹਿਜੇ ਜੇ ਇੱਕ ਘੰਟੇ 'ਚ ਜਾਣਾ ਸੀ ਉੱਥੇ ਅਸੀਂ।
ਹਾਂ, ਘੰਟਾ ਲੱਗ ਜਾਣਾ ਸੀਗਾ।
ਘੰਟਾ ਲੱਗ ਜਾਣਾ ਸਾਨੂੰ ਸਿੱਧੇ ਸਿੱਧੇ
ਤੇ ਕੀ ਹਾਲਾਤ ਕੀ ਹੈ ਤੁਹਾਡੇ ਘਰ ਤੇ, ਕਿੰਨਾ ਕੁ ਪਾਣੀ
ਨਹੀਂ। ਸਾਡੇ ਅੰਦਰ ਆ ਗੁੱਡ ਗੁੱਡੇ ਪਾਣੀ ਆ, ਅੰਦਰ ਹੀ ਵੜ ਗਿਆ ਏ।
ਅੰਦਰ ਵੀ?
ਤੇ ਰਾਤ ਇੱਟਾਂ ਲਾ ਕੇ ਤੇ ਬੈੱਡ ਬੁੱਡ ਉੱਚੇ ਕਰਕੇ ਸਮਾਨ ਉੱਤੇ ਰੱਖ ਕੇ ਤੇ ਉੱਤੇ ਪੈ ਰਹੇ ਲੰਮੇ ਘਰੇ ਹੀ।
ਰਾਤ ਤੁਸੀਂ ਘਰੇ ਹੀ ਸੀ ਤੇ ਡਰ ਨਹੀਂ ਲੱਗਿਆ ਪਾਣੀ ਵੱਧਦਾ ਜੀ?
ਕੀ ਕਰੀਏ, ਡਰ ਲੱਗਦਾ ਫਿਰ ਜਾਵਾਂ ਤੇ ਨਹੀਂ ਕੋਈ ਰਾਤ ਨੂੰ ਸਾਰ ਕੋਈ ਨਹੀਂ ਲੈਂਦਾ।
ਪਾਣੀ ਦਾ ਤਾਂ ਨਹੀਂ ਨਾ ਪਤਾ ਵੀ ਕਿਹੜੇ ਵੇਲੇ ਵੱਜ। ਮੈਂ ਤਾਂ
ਉਹ ਤੇ ਹੈ ਯਾਰ ਇੰਨਾ ਵਾ ਥੋੜਾ ਜਿਹਾ ਸਾਡਾ ਇੰਨਾ ਵਾ ਵੀ ਸਾਹੀ ਗਿੱਜੇ ਆ, ਇੰਨਾ ਬਚਾਅ ਵਾ ਵੀ ਆਇਆ ਹੁਣ ਲੈ ਗਿਆ, ਹੁਣ ਪਾਲ ਨੂੰ ਲੈ ਗਿਆ, ਘੜੀ ਨੂੰ ਲੈ ਗਿਆ। ਤੇ ਜੇ ਥੋੜਾ ਥੱਲੇ ਲੱਗਣ ਲੱਗਾ ਤੇ ਇੱਟਾਂ ਦੋ ਹੋਰ ਥੱਲੇ ਦੇ ਲੈਣੀ ਤਾਂ ਉੱਚਾ ਕਰ ਲੈਣਾ ਮੰਜਾ। ਮੰਜੇ ਪਾਣੀ ਦੇ ਵਿੱਚ ਹੀ ਸੁੱਤੇ ਰਾਤ।
ਬਾਈ ਬਾਹਲੀ ਚੜ੍ਹਦੀ ਕਲਾ ਤੇਰੇ 'ਚ।
ਹਾਂਜੀ ਹਾਂਜੀ ਹਾਂਜੀ। ਤੇ ਘਰ ਦੇ ਅਸੀਂ ਇੱਥੇ ਪਾਰ ਛੱਡ ਤੇ ਆਹੀ ਆਪ ਉੱਥੇ ਹਾਂ।
ਹਾਂ ਆ ਬਾਹਲੀ ਚੜ੍ਹਦੀ ਕਲਾ 'ਚ ਗੱਲ ਕਰਦੇ ਹੋ ਤੁਸੀਂ।
ਹਾਂਜੀ। ਤੇ ਕੀ ਕਰ ਕੀ ਕਰੀਏ, ਮਰਜ਼ੀ ਕਰਨੀ ਪੈਣੀ, ਜਿਹਦਾ ਜੋ ਮਾਹੌਲ ਕੀਤਾ ਉਹੀ ਕਰਨਾ।
ਹਾਂ
ਹੁਣ ਜੇ ਪਾਣੀ 'ਚ ਰਹੇ ਪਾਣੀ ਆਖਣਾ ਵੀ ਅਸੀਂ ਥੋੜਾ ਆਖਣਾ ਵੀ ਗੱਦਿਆਂ ਦੇ ਬਾਹਰ ਸੁੱਤੇ ਆਂ। ਹੁਣ ਪਾਣੀ ਸੁੱਤਿਆ, ਜਦੋਂ ਪਾਣੀ ਬੜਾ ਥੱਲੇ ਲੱਗਦਾ ਵਾ, ਇੱਟ ਥੱਲੇ ਹੋਰ ਤੇ ਤਾਂ ਹੋ ਜਾਈਦਾ।
ਹਾਂ
ਹਾਏ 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 ਹਾਏ,
ਕੋਈ ਕਣਕ ਕੁਣਕ ਸਾਂਭ ਲਈ ਉੱਥੇ ਕੋਈ ਉਹਦਾ ਟਿਕਾਣਾ?
ਕਣਕ ਦੀ ਟਰਾਲੀ ਆ, ਟਰਾਲੇ ਦੇ ਵਿੱਚ ਸੁੱਟ ਕੇ ਤੇ ਉੱਤੇ ਤਰਪਾਲ ਪਾਤੀ।
ਹਾਂ ਅੱਛਾ ਜੀ।
ਉਹ ਵੀ ਇਦਾਂ ਹੀ ਸਾਰਾ ਸਮਾਨ ਸਾਰਾ ਹੀ ਆ, ਘਰ ਚੋਂ ਇੱਕ ਰੁਪਈਏ ਦੀ ਸਾਈਡ ਲਿਆਏ, ਸਾਰਾ ਸਮਾਨ ਉੱਥੇ ਆ।
ਤੇ ਇੰਨਾ ਖੁੱਲਾ ਪਾਣੀ ਆ, ਪਾਣੀ ਛੱਲਾਂ ਮਾਰੀ ਜਾਂਦਾ।
ਤੇ ਦਰਖਤ ਦਰਖਤ ਘਰ, ਲੋਕਾਂ ਦੇ ਘਰਾਂ ਦੀ ਛੱਤਾਂ ਤੀਕਰ ਪਾਣੀ ਆਇਆ।
ਬਾਬਾ ਜੀ ਕਹਿੰਦੇ ਜੇ ਪਾਣੀ ਛੱਲਾਂ ਮਾਰੇ ਘਰ ਨੂੰ ਬਹੁਤ ਖਤਰਾ ਹੁੰਦਾ ਤੇ ਵਹਿ ਗਿਆ।
ਹਾਂਜੀ, ਆਹੋ ਆ ਬੈਗ ਤੋਂ ਅਸੀਂ ਉੱਥੋਂ ਆਏ ਆ ਤੇ ਢਾਹ ਉਹ ਬੈਗ ਨੂੰ ਵੀ ਲੱਗੀ ਥੋੜੀ ਜਿਹੀ। ਡਿੱਗਦੇ ਜਾਂਦੇ ਤਿੰਨ ਤਿੰਨਾਂ ਚੌਂ ਘਰਾਂ ਦਾ ਘਰ ਡਿੱਗ ਪਿਆ ਢਾਹ।
ਤੇ ਜੇ ਹੁਣ ਤੁਸੀਂ ਆ ਗਏ, ਜੇ ਡਿੱਗ ਪਿਆ ਫਿਰ?
ਨਹੀਂ, ਉੱਥੇ ਮੁੰਡਾ ਹੈਗਾ ਇੱਕ।
ਰੱਖਿਆ ਪੱਕਾ
ਹਾਂ, ਡੰਗਰ ਦੋ ਤਿੰਨ ਡੰਗਰ ਵਾ, ਮੁੰਡਾ ਵਾ। ਰਾਤ ਮੈਂ ਉੱਥੇ ਆ, ਹੁਣ ਅੱਜ ਮੈਂ ਆਇਆ, ਚੱਲ ਮੈਂ ਇੱਧਰ ਪਾਰ ਜਾਣਾ, ਤੁਸੀਂ ਰਹਿ ਇੱਥੇ।
ਨਹੀਂ? ਡੰਗਰ ਤੁਸੀਂ ਡੰਗਰ ਵੀ ਲੈ ਆਉਣੇ ਸੀ ਯਾਰ, ਬਾਹਲਾ ਨਹੀਂ।
ਨਹੀਂ ਗਾਵਾਂ ਨਹੀਂ ਗਾਵਾਂ ਆਉਂਦੀਆਂ ਨਹੀਂ, ਫਿਰ ਡੰਗਰ ਪਾਣੀ 'ਚ ਤੁਰਦੇ ਨਹੀਂ ਜੇ ਉਹ। ਮੱਝ ਮੱਝਾਂ ਲੈ ਆਏ ਵੀਹ ਪੱਚੀ ਮਹਿਰੂ ਆਵੇ ਬੰਦੇ ਲਿਆ ਕੇ ਇੱਥੇ। ਹਾਂਜੀ, ਮਾਲ ਲੈ ਆਏ, ਦੂਜਾ ਡੰਗਰ ਲੈ ਆਏ
ਹਾਂ, ਤੂੰ ਥਾਵਾਂ ਰਹਿ ਗਈਆਂ
ਅੱਛਾ, ਗਾਂ ਜਿਹੜੀ ਉਹ ਪਾਣੀ ਦੇ ਵਿੱਚ ਨਹੀਂ ਨਾ ਟੁਰ- ਟੁਰਦੀ ਤੇ ਮੱਝ ਜਿਹੜੀ ਉਹ ਟੁਰ ਪੈਂਦੀ।
ਆ। ਤਾਂ ਚਾ ਛੇ ਗਾਵਾਂ ਏ, ਦੋ ਤਿੰਨ ਫਾਲ ਵਾ, ਉਹ ਮੈਂ ਬੇੜੀ 'ਚ ਲੈ ਆਇਆ।
ਉਹ ਕਹਿੰਦੇ ਮੱਝਾਂ ਲੈ ਗਈਆਂ ਤੇ ਗਾਵਾਂ ਜਿਹੜੀਆਂ ਨੇ ਉੱਥੇ ਹੀ ਨੇ।
ਇਹਦੇ 'ਚ।
ਹਾਂਜੀ।
ਤੇ ਆਹ ਸ਼ਿਕਾਰੀ
ਇਹ ਸ਼ਿਕਾਰੀ ਉਹ ਕੱਲ ਦੇ ਇੱਥੇ ਬੈਠੇ ਵਿਚਾਰੇ, ਥਾਂ ਨਹੀਂ ਹੈਗਾ ਬਾਹਰ ਅੰਦਰ ਜਾਣ ਉਹਨਾਂ ਨੂੰ। ਤੇ ਮੈਂ ਚੱਲ ਮਾਲ ਲਾ ਕੇ ਲੈ ਚੱਲੀ, ਮੱਝਾਂ ਲਾ ਕੇ ਲੈ ਚੱਲਦੇ ਇਹਨਾਂ ਨੂੰ।
ਸ਼ਿਕਾਰੀ ਵੇਲੋ ਜਿੱਥੇ ਆਪ ਨੇ ਆਪਣਾ ਉਹਨਾਂ ਨੇ ਮਾਲ ਡੰਗਰ ਕੁੱਤਾ ਵੀ
ਇਹ ਵੀ ਚੰਗਾ ਕਰਿਆ ਵਿਚਾਰਾ ਜੀ।
ਆਹੋ, ਜਿਹੜੇ ਇੱਥੋਂ ਲੈ ਜਾ ਲੰਗਰ ਚੋਂ ਗੱਫੇ ਸੁੱਟ ਤੇ ਗਾੜੀ ਜਾ ਕੇ ਖਾ ਕੇ ਰੱਜ ਕੇ ਬੈਠੇ ਰਹਿਣਾ।
ਆਪਣੇ ਨਾਲ ਰੱਖਿਆ ਹੋਇਆ। ਕੈਸੀ ਗੱਲ ਹੈ ਯਾਰ, ਇਹ ਪੰਜਾਬੀ।
ਰਾਤ ਨੂੰ ਜਦੋਂ ਆਸੇ-ਪਾਸੇ ਹੁਣ ਤੁਹਾਡੇ, ਮੈਂ ਵੀ ਮੈਂ ਪਰਸੋਂ ਆਇਆ ਸੀ, ਹਾਂ ਉੱਥੇ ਇੱਕ ਘਰ ਦੇਖਿਆ ਸੀ ਉਹਨਾਂ ਦਾ ਹਿੱਸਾ ਡਿੱਗ ਪਿਆ ਉਰਲਾ, ਉਹ ਤੋਂ ਬਾਅਦ ਪਾਣੀ ਵਧਿਆ ਹੀ ਆ।
ਹਾਂਜੀ ਹਾਂਜੀ ਹਾਂਜੀ। ਪਾਣੀ ਵਧਿਆ ਜੇ, ਹੁਣ ਪਾਣੀ ਘਟ ਗਿਆ।
ਹੁਣ ਘਟਿਆ,
ਹਾਂ, ਹੁਣ ਅਸੀਂ ਉੱਥੋਂ ਘਰੋਂ ਆਏ ਆ, ਅੰਦਰੋਂ ਨਿਕਲ ਗਿਆ ਬਾਹਰ।
ਪਰ ਪਰਸੋਂ ਨੂੰ ਅੱਜ ਵੱਧਦਾ ਘਟਦਾ, ਫਿਰ ਤੁਹਾਨੂੰ ਵੱਧ ਪਤਾ ਹੋਊ ਇਹ ਗੱਲ ਦਾ।
ਨਹੀਂ ਨਹੀਂ, ਘਟਦਾ ਵਾ। ਹਾਂ, ਘਟਦਾ ਘਟਦਾ, ਸਵੇਰ ਤੱਕ ਪਾਣੀ ਘਟੀ ਜਾਂਦਾ, ਵਧਿਆ ਨਹੀਂ ਪਾਉਣਾ।
ਚਲੋ ਫਿਰ ਤਾਂ ਬਚਾ ਹੋ ਜੂ ਯਾਰ। ਐਂ
ਹਾਂਜੀ, ਸਵੇਰ ਨੂੰ ਇੱਕ ਹੱਥ ਪਾਣੀ ਲੈ ਗਿਆ ਵਾ ਪੂਰਾ ਐਰੋ ਤੱਕ।
ਕਿੰਨੇ ਸਾਲ ਦੀ ਉਮਰ ਹੋ ਗਈ ਤੁਹਾਡੀ?
ਸਾਡੀ ਹੋਊ ਜੀ ਸੱਠ ਕੁ ਸੱਠ ਸੱਠ ਪੈਂਹਠ ਦੀ।
ਪਹਿਲਾਂ ਐਂ ਦੇਖਿਆ, ਐਂ ਪਾਣੀ ਕਿੰਨੇ ਕੁ ਵਾਰੀ ਦੇਖਿਆ?
ਜੰਮੇ ਹੀ ਪਾਣੀ ਜਾਂਦੇ ਕਰ, ਉਹ ਜੰਮੇ ਹੀ ਪਾਣੀ ਜਾਂਦੇ ਜੋ ਪਹਿਲੋਂ ਬੁੱਢੇ ਆਂਦੇ ਸਕੂਲੇ ਪਾ ਦਾਂਗੇ, ਜੋ ਉਥੋਂ ਜੋ ਭੱਜਣਾ ਮੰਡ ਚ ਆਖਣਾ ਪਈ ਨਹੀਂ ਸਕੂਲੇ ਸਕਾਲੇ ਜਾਣਾ।
ਹਾਂ,
ਅੱਛਾ,
ਬੜੇ ਇੱਕ ਵੀ ਨਹੀਂ ਸਾਨੂੰ ਨਹੀਂ ਪਤਾ, ਮੈਨੂੰ ਆਪਦਾ ਨੰਬਰ ਦਾ ਯਾਦ ਆ, ਉਹ ਵੀ ਤਕੜੇ ਯਾਦ ਕੀਤਾ ਨਹੀਂ ਤੇ ਹੋਰ ਕੋਈ ਨੰਬਰ ਆਖੇ ਤਾਂ ਆਖਣ ਦੇ ਦਸ ਨੰਬਰ ਦਾ ਕੀ ਮੈਂ ਮੈਨੂੰ ਨਹੀਂ ਪਤਾ ਲੱਗਦਾ ਇਹ ਤਾਂ, ਮੈਂ ਤਾਂ ਵੇਖਣਾ ਮੈਨੂੰ ਆਉਂਦਾ ਵਾ, ਪੜ੍ਹਨਾ ਨਹੀਂ ਆਉਂਦਾ ਕੋਈ ਵੀ।
ਹਾਂ ਹਾਂ ਇਹ ਦੇਖ ਲੈਂਦੇ ਹੋ ਟਾਈਮ ਟੂਮ ਤਾਂ ਦੇਖ ਲੈਂਦੇ ਹੋ, ਕਿੰਨਾ ਹੋਇਆ ਦੱਸੋ ਉਹਨੂੰ।
ਟਾਈਮ ਵੇਖ ਲਈਦਾ ਹੋਵੇ, ਘੜੀ ਤੇ ਲਾਈ ਇੱਥੇ ਤੇ ਮੈਂ ਤੈਨੂੰ ਦੱਸ ਦੇਣਾ ਹੁਣੇ ਟਾਈਮ ਤੇ ਮੈਂ ਵੇਖ ਲੈਂਦਾ ਵਾ। ਟਾਈਮ ਮੈਂ ਆਪਦਾ ਹੀ ਲਾਇਆ ਵਾ, ਇਹ ਨਹੀਂ ਵੀ ਦੂਜਾ।
ਆਪਦਾ ਕਿਵੇਂ ਟਾਈਮ ਹੁੰਦਾ, ਇਹ ਲੈਦਾ ਵੀ ਹੁੰਦਾ ਕੋਈ?
ਆਹੋ, ਤੈਨੂੰ ਦਿਖਾਵਾਂ ਮੈਂ, ਆਵੇ ਲੈ ਇਹ ਉਹ ਵੇ ਕਿਉਂ
ਅੱਛਾ, ਬਾਈ ਨੇ ਕੀ ਕਰਿਆ ਵਾ ਵੀ ਇਹਦੇ 'ਚ ਨਾ ਉਹ ਡਿਜੀਟਲ ਕਲੌਕ ਨਹੀਂ, ਉਹ ਜਿਵੇਂ ਘੜੀ ਘੁੰਮਦੀ ਹੁੰਦੀ ਆ, ਸੂਈਆਂ ਵਾਲਾ ਲਾਇਆ ਵਾ।
ਘੜੀ ਘੁੰਮਦੀ ਨੇ, ਡਿਜੀਟਲ ਕਲੋਕ ਕਹਿੰਦਾ ਉਹਨੂੰ ਪਤਾ ਚੱਲਦਾ ਟਾਈਮ ਦਾ।
ਸੂਈਆ ਨਾ ਨਹੀਂ ਦੂਜਾ ਵੇਖਣਾ ਹੁੰਦਾ, ਨਹੀਂ ਤਾਂ ਲਾਉਣਾ, ਕੀ ਕਰੀਏ ਫਿਰ?
ਹਾਂ ਮੈਂ ਠੀਕ ਆ
ਹਾਂ,
ਹਾਂਜੀ, ਆਹੋ ਆਪਦਾ ਬੁੱਤਾ ਸਾਰ ਲਈਦਾ ਆਪਦਾ, ਇਹ ਨਹੀਂ ਵੀ
ਆਪਾਂ ਤਾਂ।
ਸਿੱਧੇ ਪੰਜਾਬੀ।
ਚਲੋ ਵੇਖੀ ਦਾ ਟਾਈਮ ਵੇਖ ਲੈ ਵੀ ਇੰਨਾ ਟਾਈਮ ਹੋ ਗਿਆ। ਹਾਂ,
ਤੇ ਫਿਰ ਹੁਣ ਕਦੋਂ ਮੁੜੋਗੇ
ਹੁਣ ਕੱਲ ਨੂੰ ਸਵੇਰੇ ਫੇਰ ਤੜਕੇ ਆਹ ਦੁੱਧ ਦੁੱਧ ਸੋ ਲਿਆਵਾਂਗੇ ਗਾਵਾਂ ਚੋ ਕੇ।
ਘਰੇ? ਤੇ ਡੰਗਰ ਵੱਛੇ ਦਾ ਕਿਵੇਂ ਕਰਦੇ ਉਹ, ਸੌਰੀ, ਪੱਠੇ ਪੁੱਠੇ ਕਿਵੇਂ ਪਾਉਣੇ ਆ, ਚਾਰਾ ਚੂਰਾ?
ਪੱਠੇ ਪਾਣੀ ਦੇ ਵਿੱਚ ਹੀ ਤੇ ਕੱਲ ਦੀ ਰਾਤ ਦੋ ਤਿੰਨ ਦਿਨ ਪਾਣੀ 'ਚ ਰਹੀਆਂ, ਅੱਜ ਮਾੜਾ ਮੋੜ ਸਾਇਦ ਸੁੱਕੇ ਥਾਂ ਤੇ ਕੀਤੀਆਂ ਪਰਲੇ ਬੰਨੇ। ਉਹ ਗਏ ਨਾ ਬਾਬਾ ਜੀ ਥਾਂ ਦੇ ਬਾਹਰ ਵਾਲਾ ਬਾਬਾ ਇੱਕ ਉਹ ਕੋਠੀ ਜੀ ਲਾਇਆ ਸੀ ਉੱਥੇ ਗਾਵਾਂ ਬੱਧੀਆਂ ਪਾ ਆਹ ਪ੍ਰਗਟ ਸਿੰਘ ਸਰਪੰਚ ਰਿਹਾ ਪਿਛਲੀ ਵਾਰ ਸਰਪੰਚ ਉੱਥੇ, ਉਹਦੇ ਲਈ ਗਾਵਾਂ ਗੋਆ।
ਹਾਂਜੀ। ਅੱਛਾ, ਉੱਥੇ ਉੱਚੇ ਥਾਂ ਤੇ ਬੰਨ੍ਹਤੀਆਂ। ਹਾਂ, ਤੇ ਪਾਰਲੇ ਪਾਸੇ ਜਿਵੇਂ ਬਾਬਾ ਜੀ ਕਹਿੰਦੇ ਪਾਣੀ ਦਾ ਫਲੋ ਜ਼ਿਆਦਾ ਉਧਰਲੇ ਪਾਸੇ, ਤੁਹਾਡੇ ਵਾਲੇ ਪਾਸੇ ਪਾਣੀ ਤੇਜ਼ ਵਹਿ ਰਿਹਾ।
ਨਹੀਂ, ਪਾਣੀ ਸਾਡੇ ਲਾਗੇ ਹਿਸਾਬ ਨਾਲ ਵਾ। ਹਾਂ, ਇਹਨਾਂ ਵੱਲ ਘੱਟ ਜਾਂਦਾ, ਰੋਡ ਘੱਟ ਵਾ ਸਾਨੂੰ ਪਿਆ, ਬੰਨ ਪਾਸੋਂ ਟੁੱਟਾ ਨਾ ਸਾਈਡ ਤੇ।
ਸਾਰੇ Punjab ਤੇ ਮੁਸੀਬਤ ਆ। ਤੁਸੀਂ ਹਾਂ,
ਸਾਰੇ ਤੇ ਜੀ ਇਹ ਕੁੱਲ ਹੀ ਆ ਸਾਰੇ ਵੇਲੇ ਅੰਮ੍ਰਿਤਸਰ ਵੀ ਖਬਰਾਂ ਆਉਂਦੀਆਂ ਵੀ ਉਧਰੋਂ ਬੰਦੇ ਪਿੰਡਾਂ ਦੇ ਪਿੰਡ ਠਾਉਂਦਾ ਆ।
ਫਿਰ ਉਹਨਾਂ ਨੂੰ ਹੁਣ ਜਿੰਨਾ ਹੌਸਲਾ ਤੁਹਾਡੇ 'ਚ ਆ, ਤੁਸੀਂ ਕਿਵੇਂ ਦੇਵੋਗੇ ਇੰਨਾ ਹੌਸਲਾ?
ਨਹੀਂ ਨਹੀਂ, ਉਹਨਾਂ ਦਾ ਹੌਸਲਾ ਹੌਸਲਾ ਕੋਈ ਨਹੀਂ, ਉਹਦੇ ਫਰਕ ਹੀ ਜਾਂਦੇ ਹੋਣੇ ਆ ਲੋਕ ਤੇ। ਤਾਂ ਅਸੀਂ ਹਿਸਾਬ ਨਾਲ ਮੈਂ ਤਾਂ ਉਧਰ ਸਾਈਡ ਬਾਬਾ ਵੇਖਿਆ ਟੂਬ ਤੇ ਚੱਲ ਗਿਆ ਪਰੇ ਨੂੰ, ਉੱਥੇ ਤਾਂ ਉਹਨਾਂ ਬੈਗ ਲਾਗੋ ਸਮਾਨ ਰੱਖ ਕੇ ਟੂਬ ਦੇ ਉੱਤੇ ਬਹਿ ਕੇ ਐ ਕਰਦਾ ਤੁਰਿਆ ਗਿਆ।
ਪਾਣੀ ਦੇ ਤੁਸੀਂ ਪਿੱਛੇ ਰਫ਼ਤਾਰ ਵੀ ਵੇਖੋ ਕਿਆ ਕੈਸੀ ਜਾ ਰਹੀ,
ਪਾਣੀ ਆ ਗਿਆ, ਮੈਂ ਦਾਦਾ ਜੀ
ਮੈਂ ਇਹੀ ਕਹਿ ਰਿਹਾ ਕਿ ਪਾਣੀ ਦੀ
ਬੜਾ
ਕਿੱਥੋਂ ਦੱਸਦਾ ਸੀ, ਇਹ ਕਹਿੰਦੇ
ਸਪੀਡ ਵੇਖੋ
ਰਫ਼ਤਾਰ ਨਾਲ,
ਵੀ ਪਾਣੀ ਆ ਗਿਆ।
ਕਿੰਨੀ ਹੈ।
ਤੇ ਉਹ ਟਿਊਬ
ਬੜਾ ਹੀ ਸਪੀਡ ਨਾਲ ਜਾ ਰਿਹਾ ਪਾਣੀ।
ਹਜੇ ਉਹ ਕਹਿ ਰਹੇ ਇੱਕ ਇੱਕ ਬਾਂਹ ਜਿੰਨਾ ਪਾਣੀ
ਕਿਹੜੀ ਸੀਗੀ, ਉਹ ਮੋਟਰਸਾਈਕਲ ਦੀ ਕਿ ਉਹ
ਨਹੀਂ ਨਹੀਂ, ਆਪਣੀ ਆਪਣੀ
ਲੱਥ ਗਿਆ ਹੈ।
ਟਰੈਕਟਰ ਵਾਲੀ?
ਟਰੈਕਟਰ ਵਾਲੀ ਵੱਡੀ।
ਟਰੈਕਟਰ ਵਾਲੀ ਵੱਡੀ ਟਿਊਬ ਸੀ ਫਿਰ ਤਾਂ। ਹਾਂ ਵੀ ਵੱਡੀ ਟਿਊਬ ਤੇ ਬਹਿ ਗਏ ਤੇ ਹੱਥਾਂ ਦਾ ਚੱਪੂ ਬਣਾ ਬਣਾ ਕੇ ਤੁਰ ਗਏ ਅੱਗੇ ਨੂੰ।
ਆਹ ਤੇ ਆਟਾ ਉਟਾ ਲਿਆਂਦਾ ਸੀ ਉੱਥੇ ਚੁੱਕ ਕੇ ਤੇ ਮੁੜ ਕੇ ਇੱਥੇ ਪਾ ਕੇ ਗਾਵਾਂ ਗੂਵਾਂ ਨੂੰ ਪਾ ਆਇਆ ਉੱਥੇ ਮੈਂ। ਤੇ ਅੱਗੇ ਹੋਣ ਤੇ ਚਲੋ ਇੱਥੇ ਆਪਾਂ ਮਾਲ ਲੈ ਆਉਂਦੇ ਆ, ਹਿਸਾਬ ਲਾ ਵੀ ਇੱਥੋਂ ਹੀ ਮਾਲ ਪਾਉਂਦੇ ਆ ਤੇ ਕਿੱਥੇ ਘੜਕਾ ਵਾ, ਉਹ ਟਾਵਰ ਦੇਖਦੇ ਜਿਹੜੇ ਤਾਂ ਉੱਥੋਂ ਦੀ ਤਾਂ ਰੋੜ ਕੇ ਖੜਨਾ ਮਾਲ, ਇੱਥੋਂ ਪਾਰੇ ਪਾ ਦੇਣੀਆਂ, ਉੱਥੇ ਜਾ ਕੇ ਕੱਢਣਾ ਮਾਲ ਜਾ ਕੇ।
ਹਾਂ,
ਇੰਨਾ ਸਾਡਾ ਚਾ ਖੁੱਲਾ ਵਾ, ਸਾਨੂੰ ਆ ਇੰਨਾ ਵੀ ਅਸੀਂ ਡੁੱਬਦੇ ਨਹੀਂ, ਭਾਵੇਂ ਜੋ ਮਰਜ਼ੀ ਹੋ ਜੇ, ਕੋਈ ਸਾਨੂੰ ਸਾਧਨ ਹੋਣਾ ਚਾਹੀਦਾ ਵਾ, ਨਹੀਂ ਡੁੱਬਾਂਗੇ।
ਤੇ ਜੇ ਤੁਸੀਂ ਹੁਣ ਅਜੇ ਕਹੀ ਨਾ ਵੀ ਮੈਂ ਤਾਂ ਰਿਹਾ ਹੀ ਪਾਣੀ 'ਚ ਆ, ਤੁਸੀਂ ਕਿੱਥੇ ਡੁੱਬਦੇ ਹੋ
ਆਹੋ, ਇਹੋ ਤਾਂ ਨਹੀਂ ਪਾਣੀ ਜੰਮੇ ਪਾਣੀ ਹੀ ਰਹੇ ਆ ਤੇ ਸਾਨੂੰ ਡਰ ਕਾਹਤੋਂ ਹੋਣਾ ਏ?
ਪਾਣੀ ਦੇ ਜੰਮੇ ਪਲੇ ਨੇ ਵਾਕਈ।
ਇਹੋ ਹੀ ਅੱਜ ਲੈ ਗਿਆ, ਭਲਕੇ ਲੈ ਗਿਆ, ਘੜੀ ਕੁ ਨੂੰ ਲੈ ਗਿਆ, ਇੰਨਾ ਸਾਨੂੰ ਹੁੰਦਾ ਵਾ। ਰਿਸ਼ਤੇਦਾਰ ਲਾਉਂਦੇ ਕਿੱਦਾਂ ਆਖੀਦਾ ਬੜੇ ਨਜ਼ਾਰੇ ਨੇ, ਠੰਡੀ ਹਵਾ ਆਉਂਦੀ ਆ।
ਹਾਏ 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 ਹਾਏ।
ਯਾਰ? ਮੈਂ ਮੈਂ ਸਾਰੇ ਰਾਹ ਜਾਂਦਾ, ਮੈਂ ਲੋਕਾਂ ਦੇ ਘਰਾਂ ਦੀ ਫਿਕਰ ਕਰੀ ਜਾਂਦਾ ਸੀ ਵੀ ਬਾਈ ਯਾਰ ਕੀ ਬਣੂਗਾ ਯਾਰ, ਇਹਨਾਂ ਦੇ ਤਾਂ ਸਿੱਲ ਬਾਹਲੀ ਆਈ ਪਈ ਆ।
ਆਹ ਕੀ ਕਰੀਏ ਫਿਰ ਹੁਣ?
ਇੱਧਰ ਜਿਨ੍ਹਾਂ ਦੇ ਡੁੱਬ ਰਹੇ ਆ ਜਾਂ ਮਤਲਬ ਡੁੱਬ ਨਹੀਂ ਰਹੇ, ਮਤਲਬ ਪਾਣੀ ਖੜਾ, ਉਹ ਬੰਦਿਆਂ ਦੇ ਹੌਸਲੇ ਦੇਖ ਕੇ ਮੇਰਾ ਤਾਂ ਤੁਸੀਂ ਦਿਨ ਬਣਾਤਾ ਅੱਜ ਦਾ ਮੇਰਾ ਤਾਂ।
ਹਾਂਜੀ ਹਾਂਜੀ। ਨਹੀਂ ਜੀ, ਕੋਈ ਸਾਨੂੰ ਫਿਕਰ ਨਹੀਂ ਕੋਈ ਵੀ ਸਾਨੂੰ। ਹਾਂ, ਇੰਨਾ ਚਲੋ ਹਿਰਖ ਤੇ ਹੁੰਦਾ ਹੀ ਆ। ਹੁਣ ਮੇਰਾ ਪੰਦਰਾਂ ਸੋਲਾਂ ਲੱਖ ਦਾ ਝੋਨਾ ਸੀ ਜਿਹੜਾ ਇੱਕ ਦੁੱਕੀ ਰੁਪਈਏ ਦੀ ਸੈ ਨਹੀਂ ਨਿਕਲੀ।
ਹਾਂ,
ਆਹੋ, ਇਹੋ ਜਿਹਾ ਦੁੱਖ ਲੱਗਦਾ ਤੇ ਪਾਣੀ ਪੂਣੀ ਦਾ ਇਦਾਂ ਨਹੀਂ ਸਾਨੂੰ ਦੁੱਖ ਕੋਈ ਵੀ ਜਾਂ ਕਿੱਦਾਂ ਜਾਂ ਕੀ ਪ੍ਰੋਗਰਾਮ ਆ।
ਚਲੋ ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਹਾਨੂੰ ਮਿਲ ਕੇ ਬਹੁਤ ਖੁਸ਼ੀ ਹੋਈ ਬਾਬਾ ਜੀ।
ਹਾਏ ਹਾਏ ਯਾਰ।
ਅੱਛਾ ਵੇਖੋ ਕੈਸੀ ਗੱਲ ਹੈ ਯਾਰ, ਪੰਦਰਾਂ ਲੱਖ ਦਾ ਝੋਨਾ ਉਹਨਾਂ ਦਾ ਸਾਰਾ ਡੁੱਬ ਗਿਆ, ਫਿਰ ਵੀ ਕਹਿ ਰਹੇ ਨੇ ਚੜ੍ਹਦੀ ਕਲਾ ਯਾਰ। ਸਾਰੀ ਰਾਤ ਕਹਿੰਦਾ ਪਾਣੀ ਦੇ ਵਿੱਚ ਬਹਿ ਕੇ ਸੁ- ਸੁੱਤੇ ਆ, ਬੈਠੇ ਰਹੇ ਆ, ਪਰ ਕਹਿੰਦਾ
ਛੱਡ ਦੇ ਗੱਲ।
ਇੱਟਾਂ ਲਾ ਕੇ ਸੁੱਤੇ ਆ ਕਹਿੰਦੇ।
ਇੱਟਾਂ ਲਾ ਕੇ, ਕਹਿੰਦਾ ਮਾੜਾ ਜਿਹੜਾ ਪਾਣੀ ਆ ਜਾਵੇ, ਇੱਟ ਲਾ ਕੇ ਫਿਰ ਉਹਨੂੰ ਬੋਟ ਨੂੰ ਚੁੱਕ ਲਈਦਾ, ਥੋੜਾ ਜਿਹਾ ਖੜਾ ਕਰ ਲਈਦਾ। ਤੇ ਉਹ ਕਹਿੰਦੇ ਡਰ ਨਹੀਂ ਲੱਗਾ। ਐਸ ਕੌਮ ਨੂੰ ਡਰ ਕਿੱਥੋਂ ਲੱਗਣਾ ਹੈ ਜਿਨ੍ਹਾਂ ਨੇ ਸੱਪਾਂ ਦੀਆਂ ਸਿਰੀਆਂ ਤੇ ਪੈਰ ਰੱਖ ਕੇ ਪਾਣੀ ਲਾਈਦਾ ਹੈ? ਤੇ ਫਿਰ ਡਰ ਕਿੱਥੋਂ ਲੱਗਣਾ ਹੈਗਾ ਉਹਨਾਂ ਨੂੰ ਹੈ?
ਇਸੇ ਤਰ੍ਹਾਂ ਹੀ ਹੈ। ਅੱਛਾ, ਉਹ ਉਹ ਕਹਿ ਰਹੇ ਅਸੀਂ ਰਹੀ ਪਾਣੀ 'ਚ ਆ। ਦੇਖੋ ਨਾ, ਐ ਪੰਜਾਬੀ ਏ, ਐ ਜ਼ਿੰਮੇਦਾਰ ਨੇ, ਤੇ ਪਾਣੀ ਤੇ ਉਹਨਾਂ ਦਾ ਵੈਸੇ ਹੀ ਸਾਰੀ ਜ਼ਿੰਦਗੀ ਪਾਣੀ ਦੀ ਮੰਗਦੇ ਰਹੇ।
ਪਾਣੀ ਦੇ ਵਿੱਚ ਰਹੇ। ਹੂੰ। ਜ਼ਮੀਂਦਾਰੀ ਲੋਕ ਹੈ ਨਾ ਕਿ ਜ਼ਮੀਨ ਨੂੰ ਤੇ ਮਾਂ ਸਮਝਦੇ ਨੇ ਕਿ ਮਾਂ ਹੈ, ਤੇ ਅਸੀਂ ਇਹਦੇ ਤੇ ਮਾੜੀ ਜਿਹੀ ਨਹੀਂ ਆ ਗਏ ਨੇ।
ਠੀਕ ਹੈ, ਇਸੇ ਤਰ੍ਹਾਂ ਹੀ ਹੈ।
ਵੇਖੋ ਮੁਸ਼ਕਲ ਵਕਤ ਵੀ ਆ ਗਿਆ ਹੈ, ਘਰ ਬਾਰ ਛੱਡ ਕੇ ਕਿਤੇ ਹੋਰ ਪਾਸੇ ਨਹੀਂ ਗਏ, ਉੱਥੇ ਹੀ ਬੈਠੇ ਹੋਏ ਨੇ ਆਪਣੇ ਘਰਾਂ 'ਚ ਹੀ ਨੇ, ਆਪਣੀ ਜ਼ਮੀਨਾਂ ਦੇ ਵਿੱਚ ਹੀ ਨੇ।
ਅੱਛਾ ਅੱਛਾ, ਜ਼ਮੀਨਾਂ ਦੇਖੋ, ਫਸਲਾਂ ਬਰਬਾਦ ਹੋ ਗਈਆਂ, ਐ ਘਰਾਂ ਦਾ ਸਮਾਨ, ਫਰਨੀਚਰ, ਹਰ ਚੀਜ਼ ਤਬਾਹ ਬਰਬਾਦ ਹੋ ਗਈ, ਲੇਕਿਨ ਉਹਨਾਂ ਦੇ ਫੇਸ ਦੇ ਉੱਤੇ ਜਿਹੜੀ ਸਮਾਈਲ ਹੈ ਨਾ,
ਉਹ ਨਹੀਂ ਗਈ।
ਸਮਾਈਲ ਤੇ ਖੁਸ਼ੀ।
ਉਹ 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 ਨਹੀਂ ਨਜ਼ਰ ਆ ਰਹੀ ਕਿ ਜਿਹੜੀ ਬੰਦਾ ਔਨ the camera ਵਿਖਾ ਰਿਹਾ ਹੁੰਦਾ, ਜਿਵੇਂ ਮਤਲਬ ਕਿ ਬਣਾਵਟੀ ਹੁੰਦੀ ਹੈ।
ਹੂੰ ਹੂੰ ਦਿਲੋਂ ਸਮਾਈਲ ਹੈਗੀ ਹੈ।
ਉਹ ਦਿਲੋਂ ਸਮਾਈਲ ਹੈ ਕਿ ਕੋਈ ਗੱਲ ਨਹੀਂ, ਹੋ ਗਈ ਆ।
ਤੇ ਇਹ ਇਸ ਚੀਜ਼ ਦੇ ਉੱਤੇ ਇਹ ਬਾਬਾ ਜੀ ਦੀ ਵੀਡੀਓ ਬੜੀ ਵਾਇਰਲ ਹੋਈ ਸੀ ਤੇ ਇਸ ਚੀਜ਼ ਦੇ ਉੱਤੇ ਬੜੀ ਤਨਕੀਦ ਤੇ ਨਿਸ਼ਾਨਾ ਬਣਾਇਆ ਗਿਆ ਸੀ ਇਹਨਾਂ ਨੂੰ ਕਿ ਇਹਨਾਂ ਦਾ ਸਾਰਾ ਕੁਝ ਡੁੱਬ ਗਿਆ ਹੋਇਆ, ਫਿਰ ਵੀ ਹੱਸਦੇ ਪਏ ਨੇ। ਉਹ ਯਾਰ ਹੱਸਦੇ ਪਏ ਨੇ, ਕੀ ਕੀ ਕਰਨ ਹੋਰ? ਇਸ ਕੋ ਤੋਂ ਕੁੜੀਆਂ ਨੇ ਸਵਾਲ ਚੁੱਕਿਆ ਸੀ ਕਿ ਇਹਨਾਂ ਨੂੰ ਕਾਹਦੀਆਂ ਖੁਸ਼ੀਆਂ ਚੜੀਆਂ ਹੋਈਆਂ ਨੇ, ਕਿਉਂ ਹੱਸਦੇ ਪਏ ਨੇ, ਸਭ ਕੁਝ ਤੇ ਬਰਬਾਦ ਹੋ ਗਿਆ। ਤੇ ਬਰਬਾਦ ਵੀ ਉਹਨਾਂ ਦਾ ਹੋਇਆ ਯਾਰ, ਫਿਰ ਵੀ ਕਹਿੰਦੇ ਪਏ ਨੇ ਰੱਬ ਮਾਲਕ ਦਾ ਸ਼ੁਕਰ ਅਦਾ ਕਰਨ ਦੇ ਨੇ ਯਾਰ, ਪਾਣੀ 'ਚ ਬੈਠੇ ਹੋਏ ਬੈਠੇ ਹੋਏ।
ਦੇਖੋ ਨਾ, ਇਹ ਨੁਕਸਾਨ ਵੀ ਹੋਇਆ, ਇੰਨੇ ਨੁਕਸਾਨ ਦੇ ਬਾਵਜੂਦ ਵੀ ਉਹ ਚੜ੍ਹਦੀ ਕਲਾ ਦਾ ਨਾਰਾ ਮਾਰਦੇ ਪਏ।
ਹਾਂ,
ਹੂੰ।
ਨਾਰਾ ਮਾਰਦੇ ਨੇ।
ਠੀਕ ਏ, ਤੇ ਹਜ਼ਮ ਹੋਣ ਵਾਲਿਆਂ ਨੂੰ ਇਹ ਵੀ ਗੱਲ ਨਹੀਂ ਹਜ਼ਮ ਹੁੰਦੀ ਪਈ ਕਿ ਇੰਨਾ ਨੁਕਸਾਨ
ਇਹ ਵੀ ਨਹੀਂ ਹਜ਼ਮ ਹੋ ਰਹੀ ਯਾਰ ਕਿ ਇਹਨਾਂ ਦਾ
ਇਹ ਬੰਦਾ ਹੱਸਦਾ ਕਿਉਂ ਪਿਆ?
ਹੋ ਗਿਆ, ਇਹ ਫਿਰ ਹੱਸ ਰਹੇ, ਇਹ ਫਿਰ ਚੜ੍ਹਦੀ ਕਲਾ ਦਾ ਨਾਰਾ ਮਾਰ ਰਹੇ।
ਬੇਸਿਕਲੀ ਬੇਸਿਕਲੀ ਮਕਸਦ ਉਹਨਾਂ ਦਾ ਇਹੀ ਸੀ ਕਿ ਇਹਨਾਂ ਦਾ ਸਭ ਕੁਝ ਬਰਬਾਦ ਹੋ ਜਾਏਗਾ, ਇਹ ਸਾਡੇ ਕਦਮਾਂ 'ਚ ਆ ਕੇ ਡਿੱਗ ਜਾਣਗੇ, ਕਿਉਂਕਿ ਸਾਰਾ ਕੁਝ ਹੋਇਆ ਤਾਂ ਸਭ ਨੂੰ ਪਤਾ ਯਾਰ, ਸਾਰਾ ਕੁਝ
ਹੂੰ।
ਪ੍ਰੀ ਪਲਾਨ ਦੇ ਵਿੱਚ ਬੜਾ ਕੁਝ ਹੋਇਆ।
ਹੋਇਆ ਪਲਾਨ ਦੇ ਵਿੱਚ ਹੋਇਆ, ਕਿ ਉਹਨਾਂ ਨੂੰ ਜ਼ਿਆਦਾ ਤਕਲੀਫ ਇਸ ਚੀਜ਼ ਦੀ ਹੋਈ ਹੈ ਕਿ ਅਸੀਂ ਆਪਣੇ ਪਲਾਨ ਦੇ ਮੁਤਾਬਿਕ ਸਾਰਾ ਕੁਝ ਇਹਨਾਂ ਦਾ ਖਰਾਬ ਕਰਕੇ ਬਰਬਾਦ ਕੀਤਾ ਹੈ, ਪਰ ਉਹਨਾਂ ਦੇ ਚਿਹਰੇ ਤੇ ਫਿਰ ਵੀ ਯਾਰ ਖੁਸ਼ੀਆਂ ਨੇ, ਸਮਾਈਲਾਂ ਨੇ, ਚੜ੍ਹਦੀ ਕਲਾ ਹੈ।
ਹੂੰ। ਖੁਸ਼ੀਆਂ ਨੇ।
ਸਾਡੇ ਕੋਲੋਂ ਉਹਨਾਂ ਨੇ ਮੰਗਿਆ ਨਹੀਂ, ਕੁਝ ਵੀ ਨਹੀਂ ਕੀਤਾ, ਸਾਡੇ ਕੋਲੋਂ ਹੱਥ ਤੀਕਰ ਵੀ ਨਹੀਂ ਮੰਗੇ।
ਹੂੰ।
ਇੱਥੋਂ ਤੀਕਰ ਕਿ ਇਹ ਹੁਣ ਮੋਦੀ ਨੇ ਸੋਲਾਂ ਸੌ ਕਰੋੜ ਦੇਣ ਦਾ ਉਹਨਾਂ ਨੇ ਕਿਹਾ ਕਿ ਮੈਂ ਦਵਾਂਗਾ, ਉਹਨਾਂ ਨੇ ਕਿਹਾ ਸਾਨੂੰ ਜ਼ਰੂਰਤ ਨਹੀਂ ਹੈ, ਸਾਡੇ ਆਪਣੇ।
ਅੱਛਾ ਮੋਦੀ ਨੇ ਅੱਛਾ ਮੋਦੀ ਨੇ ਐਲਾਨ ਕੀਤਾ ਸੋਲਾਂ ਸੌ ਕਰੋੜ ਦਾ।
ਹਾਂ, ਐਲਾਨ ਐਲਾਨ ਕੀਤਾ ਉਹਨਾਂ ਨੇ, ਸੋਲਾਂ ਸੌ ਕਰੋੜ ਰੁਪਈਆ ਪਿਆ, ਤੇ ਉਹ ਕਹਿੰਦਾ ਅਸੀਂ ਕੀ ਕਰਨਾ ਤੇਰੇ ਕੋਲ ਸੋਲਾਂ ਸੌ ਕਰੋੜ ਨੂੰ, ਸਾਨੂੰ ਨਹੀਂ ਚਾਹੀਦਾ।
ਨਹੀਂ, ਉਹਨਾਂ ਨੂੰ ਉਹ ਪੈਸਾ ਬੜਾ ਬੜਾ ਪੈਸਾ ਲੋਕਾਂ ਨੇ ਐ ਪੰਜਾਬ
ਪੰਜਾਬੀਆਂ ਨੇ ਸਿੱਧਾ ਨਾ ਕਰ ਦਿੱਤਾ ਸੀ, ਕਹਿੰਦਾ ਸਾਨੂੰ ਨਹੀਂ ਚਾਹੀਦਾ, ਸਾਡੇ ਲਈ ਸਾਡੇ ਪੰਜਾਬੀ ਭਰਾ ਹੀ ਬੜੇ ਨੇ, ਤੇ ਸਾਨੂੰ ਇੰਨੀ ਕੁ ਏਡ ਤੇ ਇੰਨਾ ਕੁ ਕੁਛ ਆ ਰਿਹਾ ਨਾ ਕਿ ਸਾਨੂੰ ਤੇਰੇ ਟਕੇ ਦੀ ਵੀ ਕਹਿੰਦਾ ਜ਼ਰੂਰਤ ਨਹੀਂ ਹੈ।
ਤੇ ਬਿਲਕੁਲ ਇਸ ਤਰ੍ਹਾਂ ਹੀ ਉਹ ਨਜ਼ਰ ਆਂਦਾ ਪਿਆ।
ਹਾਂ, ਨਜ਼ਰ ਆਉਂਦਾ ਪਿਆ ਪੰਜਾਬੀਆਂ ਦਾ ਬਹੁਤ ਕਰਦੇ ਪਏ ਨੇ।
ਤੁਸੀਂ ਦੇਖੋ ਨਾ, ਇਹ ਇੱਕ ਇਹ ਇੱਕ ਘਰ ਨਹੀਂ, ਜੇ ਸੌ ਘਰ ਉੱਥੇ ਕਵਰੇਜ ਕਰਦਾ ਪਿਆ ਨਾ, ਤੇ ਸੌ ਦਾ ਸੌ ਜਿਹੜਾ ਹੈ ਉਹ ਸਿਰਫ ਇਹੀ ਗੱਲ ਕਰਦਾ ਪਿਆ ਕਿ ਇਧਰੋਂ ਵੀ ਆਈ ਜਾ ਰਹੇ, ਇਧਰੋਂ ਵੀ ਆਈ ਜਾ ਰਹੇ।
ਇੱਧਰ ਵੀ ਆਈ ਜਾ
ਇੰਨਾ ਨੁਕਸਾਨ ਨਹੀਂ ਹੋ ਰਿਹਾ ਜਿੰਨੀ ਲੋਕ ਮੁਹੱਬਤ ਵਿਖਾ ਕੇ ਉਹਨਾਂ ਦਾ ਪੂਰਾ ਕਰਦੇ ਪਏ ਨੇ।
ਯਾਰ, ਜਿੰਨਾ ਜਿੰਨਾ ਕੁ ਕਹਿੰਦੇ ਪਏ ਨੇ, ਜਿੰਨਾ ਕੁ ਸਾਨੂੰ ਸਾਡੇ ਪੰਜਾਬੀ ਭਰਾਵਾਂ ਨੇ ਅਮਦਾਦ ਤੇ ਜੇ ਚੀਜ਼ਾਂ ਤੇ ਸਮਾਨ ਵਗੈਰਾ ਤੇ ਪੈਸਾ ਭੇਜ ਦਿੱਤਾ ਨਾ, ਅਸੀਂ ਨਵਾਂ ਪੰਜਾਬ ਖੜਾ ਕਰ ਸਕਦੇ ਹਾਂ।
ਇਹ ਬਿਲਕੁਲ ਇਸ ਤਰ੍ਹਾਂ ਹੀ ਹੈ।
ਤੇ ਇੰਨਾ ਕੁ ਪੈਸਾ ਤੇ ਹਜੇ ਐਨ ਆਰ ਆਈ ਜਿਹੜੇ ਬਾਹਰ ਬੈਠੇ ਹੋਏ ਨੇ, ਉਹ ਕਹਿੰਦੇ ਅਸੀਂ ਲਾਈਨ 'ਚ ਲੱਗੇ ਹੋਏ ਆ, ਅਸੀਂ ਇੰਤਜ਼ਾਰ ਕਰ ਰਹੇ ਹਾਂ ਪਾਣੀ ਥੋੜ੍ਹਾ ਜਿਹਾ ਘਟਣ ਤੋਂ ਬਾਅਦ ਜਿਹੜੀਆਂ ਬਿਮਾਰੀਆਂ ਤੇ ਚੀਜ਼ਾਂ ਦੀ ਲੋੜ, ਕਹਿੰਦਾ ਅਸੀਂ ਉਸ ਚੀਜ਼ ਦੇ ਵਿੱਚ ਆ।
ਹੂੰ।
ਇਸ ਟਾਈਮ ਜਿਨ੍ਹਾਂ ਨੇ ਮਦਦ ਕੀਤੀ ਹੈ ਉਹ ਸਾਰਿਆਂ ਨੇ ਕੀਤੀ ਹੈ ਖਾਣ ਪੀਣ ਦੀ, ਕਿ ਖਾਣ ਪੀਣ ਪਹੁੰਚਾਇਆ ਗਿਆ, ਚੀਜ਼ਾਂ ਵਗੈਰਾ ਪਹੁੰਚਾਈਆਂ ਪਹੁੰਚਾਈਆਂ ਨੇ।
ਖਾਣ ਪੀਣ।
ਹੁਣ ਜਦੋਂ ਪਾਣੀ ਆਸਤਾ ਆਸਤਾ ਹੁਣ ਲੱਥਣਾ ਸ਼ੁਰੂ ਹੋ ਗਿਆ, ਪਾਣੀ ਲੱਥਣ ਤੋਂ ਬਾਅਦ ਫਿਰ ਜ਼ਾਹਿਰ ਗੱਲ ਹੈ ਜਿੱਥੇ ਜ਼ਿਆਦਾ ਦੇਰ ਪਾਣੀ ਖੜਾ ਹੋਵੇ, ਇੱਕ ਤੇ ਘਰ ਕੱਚੇ ਨੀਹਾਂ ਕਮਜ਼ੋਰ ਹੋ ਜਾਂਦੀਆਂ ਨੇ
ਹੂੰ। ਹਾਂ।
ਡਿੱਗਣੇ ਨੇ, ਮਕਾਨ ਡਿੱਗਣੇ, ਜ਼ਮੀਨਾਂ ਦੇ ਵਿੱਚੋਂ ਬਿਮਾਰੀਆਂ ਨਿਕਲਣੀਆਂ, ਹਰ ਚੀਜ਼।
ਤੇ ਬਿਮਾਰੀਆਂ ਬੜੀਆਂ ਫੈਲਦੀਆਂ ਨੇ। ਤੇ ਹਾਂ, ਰੇਤਾ ਰੇਤਾ ਬੜੀ ਹੈਗੀ, ਰੇਤਾ ਕੱਢਣੀ ਹੈ, ਹਰ ਚੀਜ਼, ਬਿਮਾਰੀ ਬੜੀ ਫੈਲਣੀ ਹੈ।
ਤੁਸੀਂ ਦੇਖੋ ਜਿੰਦੀ ਜਿੰਦੀ
ਮੇਨ ਚੀਜ਼ ਇਹ ਹੈ ਕਿ ਹੁਣ ਪਾਣੀ ਦਾ ਕੰਟਰੋਲ ਹੋ ਗਿਆ।
ਹਾਂ, ਪਾਣੀ ਦਾ ਕੰਟਰੋਲ ਹੋ ਗਿਆ, ਸਿਰਫ ਹੁਣ ਬਿਮਾਰੀ ਹੈ।
ਸਨੀ ਭਾਈ, ਹੁਣ ਇਹ ਜਿੰਨਾ ਪਾਣੀ ਆਇਆ ਹੈ, ਇਹ ਆਪਣੇ ਨਾਲ ਬਾਹਾਂ ਜਿੰਨੀ ਰੇਤ ਲੈ ਕੇ ਆਇਆ ਹੋਣਾ, ਠੀਕ ਹੈ?
ਹਾਂ, ਤੇ ਲੋਕਾਂ ਦੀ ਚੜੀ ਆ
ਤੇ ਹਰ ਬੰਦੇ ਦੀ ਜ਼ਮੀਨਾਂ ਦੇ ਉੱਤੇ ਬਾਂਹ ਜਿੰਨੀ ਰੇਤ ਚੜੀ ਹੋਣੀ, ਉਹਨੂੰ ਹਟਾਉਣਾ ਉਹਦੇ ਲਈ ਇਹ ਜਿਵੇਂ
ਯਾਰ। ਮੈਂ ਤੁਹਾਨੂੰ ਇਹਨਾਂ ਦੱਸ ਦਵਾਂ ਕਿ ਜਿੰਨੀ ਰੇਤ ਚੜੀ ਹੋਈ ਹੈ ਨਾ, ਢਾਈ ਤੋਂ ਤਿੰਨ ਸਾਲ ਫਸਲ ਨਹੀਂ ਹੋਣੀ।
ਹੂੰ।
ਉਹ ਸਿੱਧਾ ਕਿਹਾ ਸੀ, ਕਹਿੰਦਾ ਹਜੇ ਕੋਈ ਫਸਲ ਨਹੀਂ ਹੈ। ਤੇ ਸਹੀ ਲੋੜ ਬਾਹਰ ਦੇ ਜਿਹੜੇ ਪੰਜਾਬੀ ਬੈਠੇ ਨੇ, ਸਹੀ ਲੋੜ ਉਹਨਾਂ ਨੂੰ ਇਹ ਪਤਾ ਹੈ ਕਿ ਯਾਰ ਦੋ ਤਿੰਨ ਸਾਲ ਅਸੀਂ ਇਹਨਾਂ ਦੇ ਨਾਲ ਰਹਿਣਾ ਤੇ ਇਹਨਾਂ ਨੂੰ ਕਿਸੇ ਚੀਜ਼ ਦੀ ਅਸੀਂ ਥੋੜ ਨਹੀਂ ਆਉਣ ਦੇਣੀ।
ਨਾ ਰਹਿਣਾ, ਬਿਲਕੁਲ।
ਤੇ ਉਹ ਤਾਂ ਹੀ ਕਹਿੰਦੇ ਨੇ ਕਿ ਸਾਡੇ ਲਈ ਸਾਡਾ ਪੰਜਾਬੀ ਬੜਾ ਹੈ, ਅਸੀਂ ਪੰਜਾਬੀ ਭਰਾ ਆਪਸ 'ਚ ਬੜੇ ਆ ਤੇ ਸਾਨੂੰ ਚੜ੍ਹਦੀ ਕਲਾ ਹੈ।
ਬਿਲਕੁਲ ਇਸ ਤਰ੍ਹਾਂ ਹੀ ਹੈ।
ਤੇ ਵੇਖੋ ਜੀ, ਪੰਦਰਾਂ ਲੱਖ ਦਾ ਨੁਕਸਾਨ ਹੋਣ ਦੇ ਬਾਵਜੂਦ ਵੀ ਚਿਹਰੇ ਤੇ
ਬਾਬੇ ਦੇ ਚਿਹਰੇ ਤੇ ਸਮਾਈਲ
ਚਿਹਰੇ ਤੇ
ਬਹੁਤ ਖੁਸ਼ੀ ਹੈ
ਹੈ,
ਮੁਸਕਰਾਹਟ ਬਰਕਰਾਰ ਹੈ।
ਯਾਰ।
ਠੀਕ ਹੈ? ਤੇ ਬਾਬੇ ਲਈ ਸਲੂਟ ਬਣਦਾ ਹੈ। ਮੈਂ ਕਹਿੰਦਾ ਇੱਕ ਸਲੂਟ ਬਾਬੇ ਲਈ ਹੈ।
ਸਲੂਟ ਬਣਦਾ ਜੀ, ਚੜ੍ਹਦੀ ਕਲਾ।
ਚੜ੍ਹਦੀ ਕਲਾ ਜੀ। ਲੋ।
ਲਓ ਜੀ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਰੱਖੋ ਆਪਣਾ ਖਿਆਲ, ਗੁੱਡ ਬਾਏ, ਅੱਲਾ ਹਾਫਿਜ਼।
ਅੱਲਾ।